ਇਹ ਸੋਹਣੇ ਸੋਹਣੇ ਪੀਸ, ਢਾਈ ਢਾਈ ਤਿੰਨ ਤਿੰਨ ਮੀਟਰ ਦੇ ਪੀਸ ਹੈ ਆਪਣੇ ਕੋਲ। ਢਾਈ ਢਾਈ ਤਿੰਨ ਤਿੰਨ ਮੀਟਰ ਦੇ ਪੀਸ ਹੈ, ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਪਿਆਰੇ। ਢਾਈ ਮੀਟਰ ਤਿੰਨ ਮੀਟਰ ਕਟਿੰਗ ਹੈ ਜੀ। ਇੱਕ ਮੀਟਰ ਕੱਪੜਾ ਲੈਣ ਚਲੋ ਬਾਜ਼ਾਰ ਤੋਂ ਰੁਪਿਆ ਤਿੰਨ ਸੌ ਲੈ ਲੈਂਦੇ, ਇੱਕ ਮੀਟਰ ਕੱਪੜੇ ਤਿੰਨ ਸੌ ਰੁਪਏ ਦਾ। ਮੇਰੇ ਤੋਂ ਢਾਈ ਮੀਟਰ ਤਿੰਨ ਮੀਟਰ ਦੇ ਪੀਸ ਆਏ ਆ, ਸਿਰਫ ਅੱਸੀ ਰੁਪਏ ਦਾ ਪੀਸ, ਸਿਰਫ ਅੱਸੀ ਰੁਪਏ ਪੀਸ ਹੈ ਜੀ। ਸਟਾਕ ਦੀ ਕੋਈ ਕਮੀ ਨਹੀਂ, ਵੈਰਾਈਟੀ ਦੀ ਕੋਈ ਕਮੀ ਨਹੀਂ। ਤੁਸੀਂ ਮੈਚਿੰਗ ਕਰਨੀ ਹੈ, ਤੁਸੀਂ ਕੰਬੀਨੇਸ਼ਨ ਕੰਟਰਾਸਟ ਕਰਕੇ ਬਣਾਉਣਾ ਹੈ, ਜਿਵੇਂ ਕਿ ਆਪਾਂ ਕੰਟਰਾਸਟ ਕੇ ਬਣਾ ਲਿਆ। ਅੱਸੀ ਅੱਸੀ ਇੱਕ ਸੌ ਸੱਠ ਰੁਪਏ ਦਾ ਸੂਟ ਬਣ ਗਿਆ ਜੀ। ਇੱਕ ਸੌ ਸੱਠ ਰੁਪਏ ਦਾ ਸੂਟ ਸਿਮਰ ਦੇ ਅੰਦਰ, ਸਪਾਰਕਿੰਗ ਦੇ ਅੰਦਰ, ਅੱਧੇ ਤੋਂ ਵੀ ਅੱਧੇ ਰੇਟ ਹੈ, ਅੱਧੇ ਤੋਂ ਵੀ ਅੱਧੇ। ਆਹ ਦੇਖੋ, ਆਹ ਸਾਰੇ ਕਲਰ ਪਏ ਨੇ ਜੀ। ਸਾਰਾ ਅੱਸੀ ਰੁਪਏ ਦਾ ਸ਼ਰਟ ਪੀਸ ਹੈ ਜੀ, ਢਾਈ ਮੀਟਰ ਤੋਂ ਲੈ ਕੇ ਤਿੰਨ ਮੀਟਰ ਤੱਕ, ਢਾਈ ਮੀਟਰ ਤੋਂ ਲੈ ਕੇ ਤਿੰਨ ਮੀਟਰ ਤੱਕ। ਐਡੇ ਸੋਹਣੇ ਸੋਹਣੇ ਡਿਜ਼ਾਈਨ, ਸਪਾਰਕਿੰਗ ਦੇ ਡਿਜ਼ਾਈਨ, ਢਾਈ ਮੀਟਰ ਤੋਂ ਲੈ ਕੇ ਤਿੰਨ ਮੀਟਰ ਤੱਕ ਸਿਰਫ ਅੱਸੀ ਰੁਪਏ ਦਾ ਪੀਸ ਹੈ ਜੀ। ਬ੍ਰਾਂਡ ਦਊਂਗਾ, ਕੰਪਨੀ ਦਊਂਗਾ, ਕੰਪਨੀ ਦੀ ਮੋਹਰ ਲੱਗੀ ਹੋਏਗੀ। ਆਰਟੀਕਲ ਬਹੁਤ ਪਿਆਰਾ ਹੈ, ਬਹੁਤ ਘੱਟ ਰੇਟਾਂ ਤੇ, ਬਹੁਤ ਘੱਟ ਰੇਟਾਂ ਤੇ ਸਿਰਫ ਅੱਸੀ ਰੁਪਏ ਦਾ ਪੀਸ ਹੈ, ਢਾਈ ਮੀਟਰ ਤੋਂ ਲੈ ਕੇ ਤਿੰਨ ਮੀਟਰ ਤੱਕ। ਸਪਾਰਕਿੰਗ, ਇੱਕ ਮੀਟਰ ਕੱਪੜਾ ਲੈਣ ਚਲੋ ਰੁਪਈਆ ਢਾਈ ਸੌ ਲੈਂਦੇ ਬਾਈ ਜੀ। ਆਹ ਸਾਰਾ ਸਟਾਕ ਹੈ ਮੈਡਮ, ਆਹ ਸਾਰਾ ਸਟਾਕ ਹੈ ਮੈਡਮ ਜੀ। ਆਹ ਸਾਰੇ ਕਲਰ ਪਏ ਨੇ ਆਪਣੇ ਕੋਲ ਜੀ। ਸਿਰਫ ਅੱਸੀ ਰੁਪਏ ਦਾ ਸ਼ਰਟ ਪੀਸ, ਢਾਈ ਮੀਟਰ ਤੋਂ ਲੈ ਕੇ ਤਿੰਨ ਮੀਟਰ। ਸਟਾਕ ਦੀ ਕਮੀ ਨਹੀਂ ਹੈ, ਸਟਾਕ ਬਹੁਤ ਹੈ, ਵੈਰਾਈਟੀ ਬਹੁਤ ਹੈ। ਜਿੰਨੇ ਕੱਪੜੇ ਲੱਗੇ ਨੇ ਸਾਰੇ ਅੱਡ ਅੱਡ ਕੱਪੜੇ ਨੇ। ਸਪਾਰਕਿੰਗ ਸਿਮਰ ਬਹੁਤ ਘੱਟ ਰੇਟਾਂ ਤੇ, ਨਾਰਮਲ ਰੇਟਾਂ ਤੇ, ਜਾਇਜ਼ ਰੇਟਾਂ ਤੇ, ਅੱਧੇ ਰੇਟਾਂ ਤੇ। ਅੱਸੀ ਰੁਪਏ ਦਾ ਪੀਸ ਹੈ, ਢਾਈ ਮੀਟਰ ਤੋਂ ਲੈ ਕੇ ਤਿੰਨ ਮੀਟਰ। ਵੀਡੀਓ ਅੱਛੀ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਨਮਸਕਾਰ, ਪ੍ਰਣਾਮ, ਸਤਿ ਸ੍ਰੀ ਅਕਾਲ।
ਦੀਪ ਜੀ, ਆ ਕੀ ਕਰੀ ਜਾਂਦੇ ਹੋ ਹੁਣ? ਕਿਹੜੇ ਚੈੱਕ 'ਚ ਲੈ ਆਏ ਆ?
ਉਹ ਵੀਰੇ, ਇਹ ਔਰਗੰਜਾ ਪੀਸ ਆਇਆ ਪੰਜ ਪੰਜ ਮੀਟਰ ਦੇ।
ਅੱਛਾ।
ਪੰਜ ਪੰਜ ਮੀਟਰ ਦੇ ਔਰਗੰਜਾ ਚੈੱਕ ਕਲਰ ਨੇ, ਜੈਪੁਰੀ।
ਪੂਰਾ ਸੂਟ ਹੈ ਇਹ?
ਪੂਰਾ ਸੂਟ ਪੰਜ ਮੀਟਰ।
ਕੀ ਰੇਟ ਦਾ ਭਾਜੀ ਇਹ?
ਇਹ ਵੀਰ ਆਪਣੇ ਕੋਲ ਬਹੁਤ ਘੱਟ ਰਿਹਾ, ਹਜ਼ਾਰ ਰੁਪਇਆ ਸੂਟ ਹੈ ਜੀ, ਹਜ਼ਾਰ ਰੁਪਏ ਵਾਲਾ।
ਤੁਹਾਡੇ ਕੋਲ ਪੰਜ ਸੌ ਦਾ?
ਉਹ ਨਹੀਂ ਵੀਰੇ, ਪੰਜ ਸੌ ਦੋ, ਢਾਈ ਸੌ ਰੁਪਏ ਦਾ ਸੂਟ ਹੈ ਆ, ਦੋ ਸੌ ਰੁਪਏ ਦਾ ਸੂਟ ਹੈ।
ਢਾਈ ਸੌ ਤੋਂ ਵੀ ਲੈਸ ਕਰਤਾ।
ਢਾਈ ਸੌ ਵੀ ਪਹਿਲਾਂ ਢਾਈ ਸੌ ਦੋ ਸੌ ਦਾ ਕਰਦਾ।
ਆਹਾ, ਪੰਜ
ਪੰਜ ਪੰਜ ਮੀਟਰ ਦਾ ਸੂਟ ਹੈ ਭਾਜੀ ਦੋ ਸੌ ਰੁਪਏ ਦਾ, ਦੋ ਸੌ ਰੁਪਏ ਦਾ ਸੂਟ ਹੈ ਰਚੇ ਤੇ ਦੋ ਸੌ ਰੁਪਏ ਦਾ ਪੰਜ ਪੰਜ ਮੀਟਰ ਦੇ ਸੂਟ ਨੇ, ਔਰਗੰਜਾ ਦੇ ਸੂਟ ਨੇ, ਦੋ ਸੌ ਰੁਪਏ ਦਾ ਸੂਟ ਹੈ, ਸਟਾਕ ਦੀ ਕੋਈ ਕਮੀ।
ਭਾਜੀ, ਹੋਰ ਕਿੱਥੇ ਹੈ ਮਾਲ, ਕਿੱਥੇ ਹੈ?
ਆਹ ਦੇਖੋ ਭਾਜੀ, ਢੇਰ ਲੱਗਾ ਖਾਣੇ।
ਆ ਸਾਰੇ ਡਿਜ਼ਾਈਨ ਹੈ?
ਆ ਸਾਰੇ ਜਿਹੜੇ ਦੋ ਸੌ ਰੁਪਏ ਦਾ ਸੂਟ ਹੈ ਵੀਰੇ ਪੰਜ ਮੀਟਰ ਦਾ, ਬਹੁਤ ਘੱਟ ਰੇਟਾਂ ਤੇ। ਡਿਜ਼ਾਈਨ ਬਹੁਤ ਹੈ, ਮੇਰੇ ਪੰਜਾਹ ਡਿਜ਼ਾਈਨ ਹੈ। ਆ ਜੈਪੁਰੀ ਬਾਂਦਨੀ ਵਾਲੇ ਡਿਜ਼ਾਈਨ ਹੈ, ਦੋ ਦੋ ਸੌ ਰੁਪਏ, ਬਹੁਤ ਘੱਟ ਰੇਟ ਹੈ। ਵੀਡੀਓ ਅੱਛੀ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਨਮਸਕਾਰ, ਪ੍ਰਣਾਮ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਆਪਣੇ ਕੋਲ ਸਿੰਗਲ ਸਿੰਗਲ ਪੀਸ ਆਇਆ ਹੈ, ਜਿਵੇਂ ਕਿ ਜਿਹਦਾ ਰੇਟ ਸੀਗਾ ਸਤਾਈ ਸੌ, ਅਠਾਈ ਸੌ, ਉਨੱਤੀ ਸੌ, ਤਿੰਨ ਹਜ਼ਾਰ, ਬੱਤੀ ਸੌ, ਇਕੱਤੀ ਸੌ। ਇਹ ਸਾਰੇ ਰੇਂਜਾਂ ਦਾ ਮਾਲ ਆਪਣੇ ਕੱਲੇ ਕੱਲੇ ਪੀਸ ਲਾਇਆ ਮੈਂ। ਪਾਰਟੀ ਵੇਅਰ ਪੀਸ ਹੈ, ਸਿਮਰ ਦੇ ਉੱਪਰ ਹੈ, ਸਪਾਰਕਿੰਗ ਦੇ ਉੱਪਰ ਹੈ। ਸਾਢੇ ਬਾਰਾਂ ਸੌ ਰੁਪਏ ਦਾ ਸੂਟ ਹੈ ਵੀਰ ਜੀ। ਅੱਸੀ ਪਚਾਸੀ ਪਰਸੈਂਟ ਡਿਸਕਾਊਂਟ ਤੇ ਮਾਲ ਦੇ ਰਿਹਾ ਸੀ, ਬਹੁਤ ਘੱਟ ਰੇਟਾਂ ਤੇ। ਕੱਲੇ ਕੱਲੇ ਪੀਸ ਉਹਦੇ ਕਲਰ ਕਿਸੇ ਨਹੀਂ ਮਿਲਣੇ ਯਾਰ। ਆਰਟੀਕਲ ਚੈੱਕ ਕਰੋ ਜੀ, ਫੈਂਸੀ ਸੂਟ ਫੈਂਸੀ ਦੁਪੱਟਾ ਸਾਢੇ ਬਾਰਾਂ ਸੌ ਰੁਪਏ ਦਾ ਜੀ। Fancy suit, party wear, hand work plus dupatta ਵੀ ਹੈਂਡ ਵਰਕ, ਸਾਢੇ ਬਾਰਾਂ ਸੌ ਰੁਪਏ ਦਾ। ਇਹ ਕੱਲੇ ਕੱਲੇ ਪੀਸ ਹੋਣਗੇ ਵੀਰ ਜੀ। ਆ ਜਿੰਨਾ ਸਟਾਕ ਤੁਹਾਨੂੰ ਦਿਖਾ ਰਿਹਾ ਮੈਂ, ਇਹ ਸਾਰੇ ਕੱਲੇ ਕੱਲੇ ਪੀਸ ਹੈ, ਲੈਸ ਕਰਕੇ ਲੱਗੇ ਸਾਢੇ ਬਾਰਾਂ ਸੌ ਰੁਪਏ ਦਾ। ਕੱਲੇ ਕੱਲੇ ਪੀਸ ਹੋਣਗੇ, ਲੈਸ ਕਰਕੇ ਲੱਗੇ ਹੈ। ਕੋਈ ਪੱਚੀ ਸੌ ਵਾਲਾ ਹੈ, ਕੋਈ ਛੱਬੀ ਸੌ ਵਾਲਾ ਹੈ, ਕੋਈ ਸਤਾਈ ਸੌ ਵਾਲਾ ਹੈ, ਕੋਈ ਤਿੰਨ ਹਜ਼ਾਰ ਰੁਪਏ ਦਾ। ਸਾਢੇ ਬਾਰਾਂ ਸੌ ਰੁਪਏ ਦਾ ਸੂਟ ਲਾਤਾ, ਡਿਸਕਾਊਂਟ ਕਰਤੀ ਕਾਫੀ, ਬਹੁਤ ਘੱਟ ਰੇਟਾਂ ਤੇ। ਆ ਜਿੰਨੇ ਤੁਸੀਂ ਡਿਜ਼ਾਈਨ ਦੇਖ ਰਹੇ ਹੋ, ਸਕਰੀਨਸ਼ਾਟ ਲਾਜ਼ਮੀ ਲੈ ਲਿਓ। ਸਾਢੇ ਬਾਰਾਂ ਸੌ ਰੁਪਏ ਦਾ ਸੂਟ ਹੈ ਜੀ। ਆਰਟੀਕਲ ਚੈੱਕ ਕਰ ਲਓ, ਬਹੁਤ ਪਿਆਰੇ ਪਿਆਰੇ ਮਹਿੰਗੇ ਮਹਿੰਗੇ ਸੂਟ ਹੈ। ਹੈ ਸਿੰਗਲ ਸਿੰਗਲ ਪੀਸ ਸਾਢੇ ਬਾਰਾਂ ਸੌ ਰੁਪਏ ਦਾ ਜੀ। ਸਿੰਗਲ ਸਿੰਗਲ ਪੀਸ ਸਾਢੇ ਬਾਰਾਂ ਸੌ ਰੁਪਏ ਦਾ ਜੀ। ਆਰਟੀਕਲ ਚੈੱਕ ਕਰਿਓ, ਕੈਟਲੌਗ ਦੇ ਪੀਸ ਹੈ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਹੈ। ਜਾਂ ਡਿਜ਼ਾਈਨ ਚੈੱਕ ਕਰ ਲਓ, ਹਰ ਕੋ ਕੈਟਲੌਗ ਦੇ ਪੀਸ ਹੋਣ ਵੀ। ਸਾਢੇ ਬਾਰਾਂ ਸੌ ਰੁਪਏ ਦਾ ਸੂਟ ਹੈ। ਸੈਂਤੀ ਸੈਂਤੀ ਸੌ ਵਾਲੇ ਸੂਟ ਵੀ ਸਾਢੇ ਬਾਰਾਂ ਸੌ ਲਾ ਦੇ ਵਿੱਚ ਹੀ। ਆ ਲਓ, ਪਾਰਟੀ ਵੇਅਰ ਵਿੱਚ ਸਿਮਰ ਕ੍ਰਸ਼ ਸਾਢੇ ਬਾਰਾਂ ਸੌ, ਜਿਮੀ ਟੂ ਸਾਢੇ ਬਾਰਾਂ ਸੌ, ਜਿਮੀ ਟੂ ਸਾਢੇ ਬਾਰਾਂ ਸੌ। ਕੱਲੇ ਕੱਲੇ ਹੋਣਗੇ ਜਿੰਨੇ ਸੂਟ ਹੋਣੇ, ਕੱਲੇ ਕੱਲੇ ਹੋਣਗੇ। ਸਾਢੇ ਬਾਰਾਂ ਸੌ ਦੀ ਰੇਂਜ ਚ ਵੀਰ ਜੀ। ਜਿੰਨੇ ਤੁਸੀਂ ਡਿਜ਼ਾਈਨ ਹਲ ਬੀ ਨੈਕ ਸਾਢੇ ਬਾਰਾਂ ਸੌ, ਪੱਚੀ ਸੌ ਵਾਲਾ ਸੂਟ, ਛੱਬੀ ਸੌ ਵਾਲਾ, ਛੱਬੀ ਸੌ ਪੰਜਾਹ ਵਾਲਾ ਸਾਢੇ ਬਾਰਾਂ ਸੌ, ਛੱਬੀ ਸੌ ਪੰਜਾਹ ਵਾਲਾ ਸਾਢੇ ਬਾਰਾਂ ਸੌ, ਸਾਢੇ ਬਾਰਾਂ ਸੌ ਦੇ ਆਰਟੀਕਲ ਹੋਣਗੇ। ਦੁਪੱਟਿਆਂ ਦੇ ਵਰਕ ਹੋਊਗਾ। ਆਰਟੀਕਲ ਬਹੁਤ ਪਿਆਰੇ ਹੈ, ਕੱਲੇ ਕੱਲੇ ਪੀਸ ਮੇ ਤੋਂ ਲੈਸ ਹੋ ਕੇ ਆਏ ਹੈ। ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਵਾਲੇ ਸੂਟ ਸਿਰਫ ਸਾਢੇ ਬਾਰਾਂ ਸੌ ਰੁਪਏ ਦਾ ਜੀ। ਸਾਢੇ ਬਾਰਾਂ ਸੌ ਰੁਪਏ ਦਾ ਸੂਟ ਹੈ ਕੱਲੇ ਕੱਲੇ, ਬਹੁਤ ਹੀ ਸ਼ਾਨਦਾਰ। ਪੱਚੀ ਸੌ ਵਾਲਾ, ਛੱਬੀ ਸੌ ਵਾਲਾ, ਸਾਢੇ ਬਾਰਾਂ ਸੌ ਵਾਲਾ ਸਿੰਗਲ ਪੀਸ, ਸਿੰਗਲ ਪੀਸ ਸਾਢੇ ਬਾਰਾਂ ਸੌ ਦਾ। ਆਰਟੀਕਲ ਬਹੁਤ ਹੈ। ਜਿਮੀ ਟੂ ਦੇ ਉੱਪਰ ਸਿੰਗਲ ਪੀਸ ਸਾਢੇ ਬਾਰਾਂ ਸੌ ਰੁਪਏ ਦਾ, ਸਿੰਗਲ ਪੀਸ ਸਾਢੇ ਬਾਰਾਂ ਸੌ ਰੁਪਏ ਦਾ। ਪੱਚੀ ਸੌ ਵਾਲਾ ਸਾਢੇ ਬਾਰਾਂ ਸੌ ਰੁਪਏ ਦਾ, ਸਿੰਗਲ ਪੀਸ ਸਾਢੇ ਬਾਰਾਂ ਸੌ ਰੁਪਏ ਦਾ ਜੀ। ਸਾਢੇ ਬਾਰਾਂ ਸੌ ਰੁਪਏ ਦਾ single piece, party wear base ਹੈ। ਸੈਂਤੀ ਸੌ ਵਾਲਾ, ਬੱਤੀ ਸੌ ਵਾਲਾ, ਇਕੱਤੀ ਸੌ ਵਾਲਾ ਸਭ ਸਾਢੇ ਬਾਰਾਂ ਕਰਤਾ। ਕੱਲੇ ਕੱਲੇ ਪੀਸ ਹੋਣਗੇ, ਕਿਸੇ ਦੇ ਕਲਰ ਨਹੀਂ ਮਿਲਨੇ, ਕਿਸੇ ਨਾਲ ਡਿਜ਼ਾਈਨ ਨਹੀਂ ਮਿਲਣਾ। ਆਰਟੀਕਲ ਬਹੁਤ ਹੈ, ਪਾਰਟੀ ਵੇਅਰ ਬੇਸ ਹੈ, ਫਰੈਸ਼ ਪੀਸ ਹੈ, ਹੈ ਸਿੰਗਲ, ਹੈ ਸਿੰਗਲ ਸਾਢੇ ਬਾਰਾਂ ਸੌ ਰੁਪਏ ਦਾ। ਦੁਪੱਟੇ ਜਿਮੀ ਟੂ, ਦੁਪੱਟੇ ਦੇ ਵਰਕ ਹੈ, ਸੂਟ ਤੇ ਵਰਕ ਹੈ, ਬੋਟਮ ਤੇ ਵਰਕ ਹੈ, ਸਾਢੇ ਬਾਰਾਂ ਸੌ ਰੁਪਏ ਦਾ ਜੀ। ਸਾਢੇ ਬਾਰਾਂ ਸੌ ਰੁਪਏ ਦਾ। ਕੱਲੇ ਕੱਲੇ ਪੀਸ ਆਏ ਨੇ, ਬੋਟਮ ਤੇ ਵਰਕ ਹੈ, ਦੁਪੱਟੇ ਤੇ ਵਰਕ ਹੈ, ਸਾਢੇ ਬਾਰਾਂ ਸੌ ਦੀ ਮਿਲੂਗਾ ਗੋਠੀ ਵਾਲੇ ਦੇ ਬਹੁਤ ਘੱਟ ਰੇਟਾਂ ਤੇ, ਸਾਢੇ ਬਾਰਾਂ ਸੌ ਦੇ। ਇੱਕ ਗੱਲ ਹੋਰ ਕਹੂੰਗਾ ਜੀ, ਸੋਮਵਾਰ ਦੀ ਛੁੱਟੀ ਹੈ ਜੀ ਵੀਰੇ। ਸੋਮਵਾਰ ਆਪਣੀ ਦੁਕਾਨ ਕਲੋਜ਼ ਹੈ, ਸੋਮਵਾਰ ਆਪਣੀ ਦੁਕਾਨ ਬੰਦ ਹੈ, ਸੋਮਵਾਰ ਦੀ ਛੁੱਟੀ ਹੈ। ਇਕੱਲੇ ਇਕੱਲੇ ਪੀਸ ਲੈ ਕੇ ਆਇਆ ਮੈਂ ਸਾਢੇ ਬਾਰਾਂ ਸੌ ਰੁਪਏ ਦੀ, ਸਾਢੇ ਬਾਰਾਂ ਸੌ ਰੁਪਏ ਦਾ ਜੀ। ਜਿੰਨੇ ਸਿੰਗਲ ਪੀਸ ਹੋਣਗੇ ਸਭ ਸਾਢੇ ਬਾਰਾਂ ਸੌ ਰੁਪਏ ਦੇ, ਸਾਢੇ ਬਾਰਾਂ ਸੌ ਰੁਪਏ ਦਾ ਸਿੰਗਲ ਪੀਸ, ਸਾਢੇ ਬਾਰਾਂ ਸੌ ਰੁਪਏ ਸੀ। ਪੈਂਤੀ ਸੌ ਵਾਲਾ ਸੂਟ, ਫੈਂਸੀ ਸੂਟ, ਕੈਟਲੌਗ ਦਾ ਪੀਸ, ਬੋਟਮ ਤੇ ਵਰਕ, ਦੁਪੱਟਾ ਫੈਂਸੀ, ਸਾਢੇ ਬਾਰਾਂ ਸੌ ਰੁਪਏ ਦਾ, ਸਾਢੇ ਬਾਰਾਂ ਸੌ ਦਾ। ਬੱਤੀ ਸੌ ਵਾਲਾ ਸੂਟ, ਦੁਪੱਟੇ ਤੇ ਵਰਕ, ਸਾਢੇ ਬਾਰਾਂ ਸੌ ਰੁਪਏ ਦਾ। ਅਠਾਈ ਸੌ ਵਾਲਾ ਸੂਟ, ਸਿੰਗਲ ਪੀਸ, ਜਿਮੀ ਟੂ, ਫੈਂਸੀ ਦੁਪੱਟਾ, ਸਾਢੇ ਬਾਰਾਂ ਸੌ ਰੁਪਏ ਦਾ। ਚੌਂਤੀ ਪੀਸ ਸਾਢੇ ਬਾਰਾਂ ਸੌ ਰੁਪਏ ਦਾ ਜੀ, ਸਾਢੇ ਬਾਰਾਂ ਸੌ ਰੁਪਏ ਦਾ। ਇਕੱਤੀ ਸੌ ਵਾਲਾ ਸਿੰਗਲ ਪੀਸ ਸਾਢੇ ਬਾਰਾਂ ਸੌ ਰੁਪਏ ਦਾ ਜੀ। ਸਿੰਗਲ ਪੀਸ ਚੌਵੀ ਸੌ ਵਾਲਾ ਸਾਢੇ ਬਾਰਾਂ ਸੌ ਰੁਪਏ ਦਾ ਜੀ। ਅਠਾਈ ਸੌ ਵਾਲਾ ਸਾਢੇ ਬਾਰਾਂ ਸੌ ਰੁਪਏ ਦਾ ਜੀ। ਅਠਾਈ ਸੌ ਵਾਲਾ ਸਾਢੇ ਬਾਰਾਂ ਸੌ ਰੁਪਏ ਦਾ।
ਵੀਡੀਓ ਸ਼ੇਅਰ ਕਰ ਦਿਓ ਮੇਰੇ ਦੱਬ ਕੇ। ਕੱਲੇ ਕੱਲੇ ਪੀਸ ਹੈ, ਲੈਸ ਕਰਕੇ ਲੱਗਿਆ, ਬਹੁਤ ਡਿਸਕਾਊਂਟ ਲੱਗਿਆ। ਵੀਡੀਓ ਸ਼ੇਅਰ ਕਰ ਦਿਓ। ਆਪਾਂ ਨੂੰ ਲੋੜ ਨਹੀਂ ਕਿਸੇ ਭੈਣ ਭਾਈ ਘਰੇ ਦੇਣ ਲੈਣ ਨੂੰ ਲੈਣੇ। ਕੱਲੇ ਕੱਲੇ ਪੀਸ ਸਾਢੇ ਬਾਰਾਂ ਸੌ ਰੁਪਏ ਦਾ। ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਨਮਸਕਾਰ, ਪ੍ਰਣਾਮ, ਸਤਿ ਸ੍ਰੀ ਅਕਾਲ। ਸੋਹਣਾ ਆਰਟੀਕਲ ਪਿਓਰ ਖੀਂਗ ਖਾਂਗ ਦੇ ਉੱਪਰ ਆਪਾਂ ਆਰਟੀਕਲ ਲੈ ਕੇ ਆਏ ਹਾਂ, ਬਿਲਕੁਲ ਸ਼ਾਨਦਾਰ, ਬਿਲਕੁਲ ਹਟ ਕੇ। ਆ ਇੰਨੀ ਲੰਬਾਈ ਹੈ ਭਾਜੀ, ਆ ਇੰਨੀ ਲੰਬਾਈ ਹੈ ਵੀਰ ਜੀ। ਜਰਾ ਫਲਾਵਰ ਚੈੱਕ ਕਰ ਲਓ, ਮਲਟੀ ਕਲਰ ਦੇ ਫਲਾਵਰ ਆਏ ਨੇ ਖੀਂਗ ਖਾਂਗ ਦੇ ਉੱਪਰ। ਮਲਟੀ ਕਲਰ ਦੇ ਫਲਾਵਰ ਆਏ ਨੇ ਖੀਂਗ ਖਾਂਗ ਦੇ ਉੱਪਰ। ਬਹੁਤ ਹੀ ਸ਼ਾਨਦਾਰ ਸੂਟ ਹੈ, ਬਹੁਤ ਹੀ ਪਿਆਰਾ ਸੂਟ ਹੈ, ਫੁੱਲ ਲੰਬਾਈ ਦੇ ਨਾਲ ਹੈ ਭਾਜੀ। ਜੇ ਆਪਾਂ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਇਸ ਤੋਂ ਜ਼ਿਆਦਾ ਖੂਬਸੂਰਤ ਹੈ ਜੀ। ਸੂਟ ਨਾਲੋਂ ਦੁਪੱਟਾ ਸੋਹਣਾ, ਦੁਪੱਟੇ ਨਾਲੋਂ ਸੂਟ ਸੋਹਣਾ, ਚੀਜ਼ਾਂ ਦੋਨੇ ਸੋਹਣੀਆਂ ਜੀ। ਸੂਟ ਨਾਲੋਂ ਦੁਪੱਟਾ ਸੋਹਣਾ, ਦੁਪੱਟੇ ਨਾਲੋਂ ਸੂਟ ਸੋਹਣਾ, ਚੀਜ਼ਾਂ ਦੋਨੇ ਸੋਹਣੇ। ਆਰਟੀਕਲ ਬਹੁਤ ਪਿਆਰਾ ਹੈ, ਬਹੁਤ ਹੀ ਸ਼ਾਨਦਾਰ ਆਰਟੀਕਲ ਹੈ। ਮਲਟੀ ਕਲਰ ਦਾ ਖੀਂਗ ਖਾਂਗ ਦੇ ਉੱਪਰ ਆਇਆ ਪਹਿਲੀ ਵਾਰ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸ਼ਾਨਦਾਰ। ਤੇ ਆਪਾਂ ਨਾਲ ਕਲਰਾਂ ਦੀ ਗੱਲ ਕਰੀਏ, ਬਲੈਕ ਨਾਲ ਨਾਲ ਰੈੱਡ ਵੀ ਆਇਆ ਜੀ, ਰੈੱਡ ਦੇ ਨਾਲ ਮਸਟਰਡ ਵੀ ਆਇਆ, ਮਸਟਰਡ ਨਾਲ ਗ੍ਰੇ ਵੀ ਆਇਆ ਜੀ, ਰਾਣੀ ਵੀ ਆਇਆ ਜੀ, ਮਹਿੰਦੀ ਵੀ ਆਇਆ ਜੀ, ਪੀਕੌਕ ਫਰੋਜੀ ਵੀ ਆਇਆ ਜੀ। ਐਡਾ ਸ਼ਾਨਦਾਰ ਆਰਟੀਕਲ ਹੈ। ਨੌਂ ਹਜ਼ਾਰ ਰੁਪਏ ਦਾ ਸੂਟ ਹੈ, ਪੰਜਾਹ ਪਰਸੈਂਟ ਡਿਸਕਾਊਂਟ ਤੇ ਪੰਤਾਲੀ ਸੌ ਰੁਪਏ ਦਾ, ਪਿਓਰ ਖੀਂਗ ਖਾਂਗ ਦੇ ਉੱਪਰ ਬਗੈਰ ਵਰਕ ਤੋਂ। ਬਹੁਤ ਹੀ ਸ਼ਾਨਦਾਰ ਆਰਟੀਕਲ ਪੰਜਾਹ ਆਫ ਤੇ ਲੱਗਿਆ ਮੇਰੇ ਤੋਂ। ਛੇ ਕਲਰ ਆਏ ਨੇ। ਵੀਡੀਓ ਅੱਛੀ ਲੱਗੀ ਜਾਂ ਤੁਹਾਨੂੰ ਕਲਰ ਅੱਛਾ ਲੱਗਿਆ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਨਮਸਕਾਰ, ਪ੍ਰਣਾਮ, ਸਤਿ ਸ੍ਰੀ ਅਕਾਲ।
ਹਾਂਜੀ ਵੀਰੇ, ਨਮਸਕਾਰ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਆਪਣੇ ਕੋਲੇ ਪਾਰਟੀ ਵੇਅਰ ਬੇਸਾਂ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਆਈਆਂ, ਜਿਹੜੀਆਂ ਕਿ ਤੁਹਾਨੂੰ ਪੰਜਾਹ ਪਰਸੈਂਟ ਆਫ ਤੇ ਮਿਲਣੀਆਂ ਸਾਢੇ ਛੇ ਛੇ ਸੌ ਦੀ ਰੇਂਜ 'ਚ ਤੇਰਾਂ ਸੌ ਵਾਲੇ ਸੂਟ, ਤੇ ਨਾਲ ਹੀ ਮਿਲਣੇ ਆ ਸਤਾਰਾਂ ਸਤਾਰਾਂ ਸੌ ਵਾਲੇ ਸਾਢੇ ਅੱਠ ਸੌ ਦੀ ਰੇਂਜ 'ਚ। ਆਹ ਦੇਖੋ ਜੀ, ਆਹ ਸਾਰੀ ਵੈਰਾਈਟੀ ਮੇਰੇ ਕੋਲੇ, ਇੱਧਰ ਦਿਖਾ ਦਿਓ ਭਾਜੀ। ਆਹ ਦੇਖੋ, ਆਹ ਜਿਹੜਾ ਹੁਣੇ ਰੇਟ ਲਾਏ ਆਪਾਂ ਇਹਨਾਂ ਤੇ, ਆ ਸਾਰੇ ਹੀ ਡਿਜ਼ਾਈਨ ਮੇਰੇ ਕੋਲੇ ਪੰਜਾਹ ਆਫ ਚ ਆਏ ਆ। ਜਿਵੇਂ ਕਿ ਆਹ ਦੇਖੋ, ਆਪਣੇ ਘਰੇ ਮੈਰਿਜ ਦਾ ਫੰਕਸ਼ਨ ਆ, ਦੇਣ ਲੈਣ ਵਾਸਤੇ ਚਾਹੀਦਾ, ਸਾਢੇ ਪੰਜ ਸੌ ਦੀ ਰੇਂਜ 'ਚ ਪਾਰਟੀ ਵੇਅਰ ਸੂਟ, ਸਾਢੇ ਪੰਜ ਸੌ ਦੀ ਰੇਂਜ 'ਚ ਦੁਪੱਟਿਆਂ ਵਾਲੇ ਸੂਟ, ਸਾਢੇ ਪੰਜ ਸੌ ਦੀ ਰੇਂਜ 'ਚ ਕਢਾਈ ਵਾਲੇ ਸੂਟ, ਆ ਸਾਰੇ ਮਿਲਣੇ ਆ ਤੁਹਾਨੂੰ ਪੰਜਾਹ ਪਰਸੈਂਟ ਆਫ ਤੇ। ਤੇ ਨਾਲ ਹੀ ਮੇਰੇ ਕੋਲ ਇੱਕ ਆਈਟਮ ਆ ਆਈ ਹੈ ਜੀ, ਜਿਹੜੀ ਕਿ ਵਰਕ ਵਾਲਾ ਸੂਟ ਤੇ ਵਰਕ ਵਾਲਾ ਦੁਪੱਟਾ ਸਾਢੇ ਪੰਜ ਸੌ ਦੀ ਰੇਂਜ 'ਚ। ਇੱਕ ਡਿਜ਼ਾਈਨ ਆਇਆ ਜੀ ਆ ਵਾਲਾ ਅੱਠ ਸੌ ਦੀ ਰੇਂਜ 'ਚ, ਸੋਲਾਂ ਸੌ ਵਾਲਾ, ਨਾਲ ਆਏਗਾ ਦੁਪੱਟਾ। ਕੱਪੜਾ ਬਹੁਤ ਸ਼ਾਨਦਾਰ ਹੈ, ਜਾਮ ਦੇ ਉੱਤੇ ਹੈ, ਬਿਨਾਂ ਲਾਈਨਿੰਗ, ਬਿਨਾਂ ਅਸਤਰ ਤੋਂ। ਨਵੀਂ ਨਵੀਂ ਵੈਰਾਈਟੀ ਦੇਖਣੀ ਹੈ ਤਾਂ ਵੀਰੇ ਆਪਣੇ ਪੇਜ ਨੂੰ ਕਰ ਲਓ ਫੋਲੋ ਤੇ ਘਰੇ ਬੈਠੇ ਨਵੀਂ ਅਪਡੇਟ ਲਓ ਹਰ ਰੋਜ਼। ਕਾਟਨ ਦੇ ਦੁਪੱਟਿਆਂ ਵਾਲੇ ਵਾਟਿਕ ਦੇ ਸੂਟ, ਕਾਟਨ ਦੁਪੱਟਿਆਂ ਵਾਲੇ ਵਾਟਿਕ ਦੇ ਸੂਟ ਦੇਖ ਰਹੇ ਹੋ ਜੀ ਤੁਸੀਂ, ਜਿਹੜੇ ਮੇਰੇ ਕੋਲੇ ਆਏ ਆ ਪੰਦਰਾਂ ਪੰਦਰਾਂ ਸੌ ਦੀ ਰੇਂਜ ਵਾਲੇ, ਸਾਢੇ ਸੱਤ ਸੌ ਦੀ ਰੇਂਜ 'ਚ। ਅੱਠ ਕਲਰ ਆਇਆ ਇਹਦੇ ਵਿੱਚ। ਦੁਪੱਟਾ ਹੋਏਗਾ ਪਿਓਰ ਕਾਟਨ ਦਾ, ਸੂਟ ਹੋਏਗਾ ਪਿਓਰ ਕਾਟਨ ਦੀ, ਨਾਲ ਹੋਏਗੀ ਬਾਟਮ ਜੀ। ਇੱਕ ਪੀਸ ਤੁਹਾਨੂੰ ਮੈਂ ਓਪਨ ਕਰਕੇ ਦਿਖਾਣਾ। ਆ ਦੇਖੋ ਜੀ, ਆ ਕਾਟਨ ਦੇ ਦੁਪੱਟੇ ਵਾਲਾ ਸੂਟ ਹੈ ਪਿਓਰ ਕਾਟਨ ਤੇ। ਆ ਗਈ ਸ਼ਰਟ ਜੀ, ਆਏਗਾ ਇਹਦਾ ਵਾਟਿਕ ਦਾ ਦੁਪੱਟਾ ਤੇ ਆਏਗੀ ਬਾਟਮ। ਔਰ ਕਲਰ ਦੇਖੋ ਜੀ, ਆ ਇਹਦੇ ਕਲਰ ਹੈ, ਅੱਠ ਕਲਰ ਹੈ। ਸਾਢੇ ਸੱਤ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲਣ ਜਾ ਰਿਹਾ ਪਿਓਰ ਕਾਟਨ ਦਾ ਸੂਟ, ਦੁਪੱਟਾ।
ਜੀ ਵੀਰੇ, ਜਿਹੜੇ ਆ ਤੁਸੀਂ ਸੂਟ ਤੇ ਡਿਜ਼ਾਈਨ ਦੇਖ ਰਹੇ ਹੋ, ਇਹ ਆਪਣੇ ਕੋਲੇ ਅੱਠ ਸੌ ਦੇ ਦੋ ਦੀ ਰੇਂਜ ਦੇ ਵਿੱਚ ਆਏ ਹੈ, ਜਿਹੜੇ ਕਿ ਕੱਲਾ ਸੂਟ ਦੀਪਤੀ ਦਾ, ਵਿਰਾਸਤ ਦਾ ਅੱਠ ਸੌ ਦਾ ਸੇਲ ਹੁੰਦਾ ਹੈ। ਆਪਣੇ ਕੋਲੇ ਆਏ ਆ ਅੱਠ ਸੌ ਦੇ ਦੋ ਤੇ ਇਹਦੇ ਵਿੱਚ ਕਲਰ ਡਿਜ਼ਾਈਨ ਮਿਲਣਗੇ ਤੁਹਾਨੂੰ ਵਾਧੂ। ਆਹ ਦੇਖੋ ਜੀ, ਆਹ ਸਾਰੇ ਕਲਰ ਡਿਜ਼ਾਈਨ ਇਸੇ 'ਚ ਹੈ। ਗਰਮੀਆਂ 'ਚ ਪਾਉਣ ਵਾਲੇ ਕਾਟਨ ਦੇ ਦੁਪੱਟਾ ਸੂਟ ਹੈ ਇਹ, ਜਿਹੜੇ ਕਿ ਅੱਠ ਸੌ ਦੇ ਦੋ ਦੀ ਰੇਂਜ 'ਚ। ਆਹ ਦੇਖੋ ਜੀ, ਆਹ ਸਾਰਾ ਮਾਲ ਮੇਰੇ ਕੋਲੇ ਆਇਆ ਅੱਠ ਸੌ ਦੇ ਦੋ। ਕੱਲਾ ਪੀਸ ਵੀ ਲਿਜਾ ਸਕਦੇ ਹੋ, ਚਾਰ ਸੌ ਦਾ ਮਿਲੇਗਾ ਕੱਲਾ ਪੀਸ, ਅੱਠ ਸੌ ਦੇ ਦੋ। ਆਨਲਾਈਨ ਵੀ ਮੰਗਵਾ ਸਕਦੇ ਹੋ ਘਰ ਬੈਠੇ। ਆਹ ਦੇਖੋ ਜੀ, ਢੇਰਾਂ ਦੇ ਢੇਰ ਮਾਲ ਆ ਗਿਆ। ਪਿਓਰ ਕਾਟਨ ਦੇ ਦੁਪੱਟੇ ਹੈ, ਵਿਰਾਸਤ ਦੀਪਤੀ ਬ੍ਰਾਂਡ ਦੇ ਸੂਟ ਹੈਗੇ ਆ, ਚਾਲੂ ਮਿਲਾਂ ਦਾ ਮਾਲ ਨਹੀਂ ਜੀ। ਆਹ ਦੇਖੋ, ਵੈਰਾਈਟੀ ਦੀ ਕੋਈ ਕਮੀ ਨਹੀਂ ਜੀ, ਵੈਰਾਈਟੀ ਭਰ ਭਰ ਕੇ ਆ ਗਈ ਹੈ। ਤੇ ਵੀਡੀਓ ਅੱਗੇ ਵੀ ਆਪਦੇ ਭੈਣ ਭਾਈ ਰਿਸ਼ਤੇਦਾਰਾਂ ਨੂੰ ਸ਼ੇਅਰ ਕਰਨੀ ਹੈ। ਧੰਨਵਾਦ।
ਸੌ ਵਾਲਾ ਸਾਢੇ ਤਿੰਨ ਸੌ ਜੀ। ਪੰਜ ਆਲ ਓਵਰ ਸੂਟ ਹੈ, ਪਿਓਰ ਕਾਟਨ ਦਾ ਸੂਟ ਹੈ, ਇੱਕ ਧਾਗਾ ਮਿਕਸ ਹੈ, ਮੇਰਾ ਵਾਪਸ ਹੈ। ਆਰਾਮਦਾਰ ਕੱਪੜਾ ਹੈ, ਠੰਡਾ ਕੱਪੜਾ, ਖਾਏਗਾ ਨਹੀਂ, ਤਪੇਗਾ ਨਹੀਂ, ਗਰਮੀ ਨਹੀਂ ਕਰੇਗਾ, ਅਲਰਜੀ ਨਹੀਂ ਕਰੇਗਾ। ਸੌ ਪਰਸੈਂਟ ਕਾਟਨ ਜੀ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਹੈ। ਸਾਰਾ ਸਟਾਕ ਮੇਰੇ ਤੋਂ ਆ ਚੁੱਕਿਆ ਹੈ, ਗਰਮੀਆਂ ਵਾਲਾ ਤੋਹਫਾ ਆ ਚੁੱਕਿਆ ਜੀ। ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ, ਤਿੰਨ ਸੌ ਪੰਜਾਹ ਰੁਪਏ ਦਾ ਸੂਟ ਹੈ। ਬਹੁਤ ਹੀ ਸ਼ਾਨਦਾਰ ਸ਼ਾਨਦਾਰ ਡਿਜ਼ਾਈਨ ਆਏ ਨੇ ਇਸ ਆਪਣੇ ਕੋਲ। ਆਲ ਓਵਰ ਸੂਟ ਹੈ, ਪਿਓਰ ਕਾਟਨ ਹੈ। ਜਿਹੜਾ ਮੇਰੀ ਭੈਣ ਨੂੰ ਅਲਰਜੀ ਹੈ ਸਿੰਥੈਟਿਕ ਕੱਪੜੇ ਤੋਂ, ਉਹ ਕੋਟਨ ਲੈ ਜੀ, ਆਰਾਮ ਮਿਲੇਗਾ, ਠੰਡਾ ਕੱਪੜਾ ਮਿਲੇਗਾ, ਗਰਮੀਆਂ ਵਾਲਾ ਕੱਪੜਾ ਮਿਲੇਗਾ। ਅੱਠ ਸੌ ਵਾਲਾ ਸੂਟ ਹੈ ਸਿਰਫ ਸਾਢੇ ਤਿੰਨ ਸੌ ਰੁਪਏ। ਸਟਾਕ ਦੀ ਮੇਰੇ ਤੋਂ ਕੋਈ ਕਮੀ ਨਹੀਂ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ। ਆ ਜਿੰਨੇ ਵੀ ਡਿਜ਼ਾਈਨ ਪਏ ਨੇ, ਜਿੰਨਾ ਢੇਰ ਪਿਆ ਬਾਈ ਜੀ, ਆ ਦੇਖੋ ਬਾਈ ਜੀ, ਆ ਜਿੰਨਾ ਢੇਰ ਪਿਆ ਇਹ ਸਾਰਾ ਇਸ ਰੇਟ ਦਾ ਹੈ। ਸੰਜੇ ਜੀ, ਸਹੀ ਗੱਲ ਹੈ, ਕੋਟਨ ਹੈ?
ਹਾਂਜੀ ਵੀਰੇ, ਬਿਲਕੁਲ ਪਿਓਰ ਕਾਟਨ ਹੈ।
ਪਿਓਰ ਕੋਟਨ ਹੈ, ਕੱਚੀ ਗੱਲ ਹੈ?
ਪਿਓਰ ਕਾਟਨ ਹੈ। ਨਹੀਂ, ਪੱਕੀ ਗੱਲ ਹੈ ਵੀਰੇ।
ਪੱਕੀ ਗੱਲ ਹੈ। ਕਿੰਨੇ ਦਾ ਸੂਟ ਹੈ?
ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਮਾਲ ਦੀ ਕੋਈ ਕਮੀ ਨਹੀਂ, ਸਟਾਕ ਦੀ ਕੋਈ ਕਮੀ ਨਹੀਂ, ਕਲਰ ਦੀ ਕੋਈ ਕਮੀ ਨਹੀਂ। ਜਿੰਨੇ ਮਰਜ਼ੀ ਕਲਰ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲਓ, ਪੰਜਾਹ ਪਰਸੈਂਟ ਡਿਸਕਾਊਂਟ ਤੇ ਹੈ। ਆ ਜਿੰਨਾ ਢੇਰ ਪਿਆ ਹੈ, ਸਾਰਾ ਸਾਢੇ ਤਿੰਨ ਸੌ ਹੈ ਜੀ। ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਪਿਓਰ ਕਾਟਨ ਦਾ, ਇੱਕ ਧਾਗਾ ਮਿਕਸ ਹੈ, ਮੇਰਾ ਸੂਟ ਵਾਸਤੇ ਹੈ। ਪੰਜ ਹਜ਼ਾਰ ਰੁਪਏ ਇਨਾਮ ਹੈ ਜੀ, ਪੰਜ ਹਜ਼ਾਰ ਰੁਪਏ ਇਨਾਮ। ਕੋਈ ਕਹੇ ਸਿੰਥੈਟਿਕ ਹੈ, ਪਿਓਰ ਕਾਟਨ ਕਵਾਂਗੇ, ਪਿਓਰ ਕਾਟਨ ਹੈ ਜੀ, ਇੱਕ ਧਾਗਾ ਮਿਕਸ ਨਹੀਂ ਹੋਊਗਾ। ਅੱਠ ਸੌ ਨੌ ਸੌ ਦਾ ਸੂਟ ਆ ਨਾਲ ਹੀ ਬਾਈ ਜੀ ਬਾਜ਼ਾਰ ਚ ਵਿਕ ਰਿਹਾ ਹਜ਼ਾਰ ਹਜ਼ਾਰ ਰੁਪਏ ਸੂਟ। ਆ ਪਿਛਲੇ ਬਾਜ਼ਾਰ ਚ ਅਸੀਂ ਦੇਣ ਜਾ ਰਹੇ ਤਿੰਨ ਸੌ ਪੰਜਾਹ ਰੁਪਏ ਦਾ ਪਿਓਰ ਕੈਮਰਿਕ ਕਾਟਨ, ਇੱਕ ਧਾਗਾ ਮਿਕਸ ਹੈ, ਸੂਟ ਵਾਸਤੇ। ਆ ਜਿੰਨਾ ਸਟਾਕ ਪਿਆ ਨਾ ਭਾਜੀ ਯਾਰ ਕੋ, ਆ ਜਿੰਨਾ ਸਟਾਕ ਪਿਆ, ਆ ਜਿੰਨੇ ਡਿਜ਼ਾਈਨ ਪਏ, ਸਾਢੇ ਤਿੰਨ ਸੌ ਰੇਂਜ ਚ ਭਾਜੀ, ਆ ਸਾਢੇ ਤਿੰਨ ਸੌ ਰੁਪਏ ਡਿਜ਼ਾਈਨ ਦੇਖੋ ਜੀ, ਆ ਬਾਰਡਰ ਵਾਲਾ ਡਿਜ਼ਾਈਨ ਆ ਗਈ ਤਿੰਨ ਸੌ ਪੰਜਾਹ ਰੁਪਏ ਦਾ। ਵੀਡੀਓ ਅੱਛੀ ਲੱਗੀ ਜਾਂ ਪ੍ਰਿੰਟ ਅੱਛਾ ਲੱਗਿਆ ਜਾਂ ਕਲਰ ਅੱਛਾ ਲੱਗਿਆ, ਸ਼ੇਅਰ ਲਾਈਕ ਮਨਜ਼ੂਰ ਕਰਿਓ। ਨਮਸਕਾਰ, ਪ੍ਰਣਾਮ, ਸਤਿ ਸ੍ਰੀ ਅਕਾਲ।
ਲੋ ਜੀ, ਬਹੁਤ ਹੀ ਸੋਹਣਾ ਸੂਟ ਹੈ। ਵੀਡੀਓ ਦੇ ਵਿੱਚ ਜਿਹੜਾ ਤੁਸੀਂ ਦੇਖ ਰਹੇ ਹੋ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਗਲੇ ਤੇ। ਮੈਂ ਕਿਹਾ ਜੀ ਕੀ ਬਾਤ ਹੈ, ਕੀ ਬਾਤ ਹੈ ਜੀ, ਬਹੁਤ ਹੀ ਸੋਹਣਾ ਸੂਟ ਆਇਆ। ਵਰਕ ਦਿਖਾਓ ਭਾਜੀ, ਕਿੰਨਾ ਸੋਹਣਾ ਵਰਕ ਹੋਇਆ ਹੋਇਆ। ਸਾਰਾ ਹੀ ਪਰਲ ਦਾ ਕੰਮ ਹੈ, ਕੱਟਦਾਣੇ ਦਾ ਕੰਮ ਹੈ, ਯੂਨੀਕ ਜਿਹਾ ਪੀਸ ਹੈ ਜੀ। ਭਾਜੀ, ਬਾਜੂ ਵੀ ਦਿਖਾ ਦਿਓ, ਬਹੁਤ ਸੋਹਣੀ ਬਾਜੂ ਆਈ ਹੈ। ਦੇਖੋ ਬਾਜੂ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਇਹਦਾ ਦੁਪੱਟਾ ਜੀ, ਜਿਹੜਾ ਕਿ ਬਹੁਤ ਹੀ ਘੈਂਟ ਦੁਪੱਟਾ ਆਇਆ। ਭਾਜੀ, ਦੁਪੱਟਾ ਲਿਆਓ।
ਆਹ ਦੇਖੋ ਜੀ ਦੁਪੱਟਾ, ਕਿਆ ਬਾਤ ਹੈ ਜੀ, ਪੂਰਾ ਜਹਾਜ਼ ਜਿੰਨਾ ਦੁਪੱਟਾ ਆਇਆ ਭਾਜੀ, ਚੈੱਕ ਕਰੋ, ਪੂਰਾ ਵਰਕ ਹੋਇਆ ਹੋਇਆ ਹੈ। ਇਹ ਦੇਖਣ 'ਚ ਹੈਵੀ ਹੈ, ਚੱਕਣ 'ਚ ਕੋਈ ਹੈਵੀ ਨਹੀਂ ਜੀ, ਦੇਖਣ 'ਚ ਹੈਵੀ ਹੈ, ਪੂਰਾ ਡਿਜ਼ਾਈਨਰ ਪੀਸ ਹੈ। ਚੈੱਕ ਕਰ ਲਓ ਜੀ, ਬਹੁਤ ਹੀ ਯੂਨੀਕ ਜਿਹਾ ਪੀਸ ਤਿਆਰ ਕਰਵਾਇਆ ਆਪਾਂ। ਕਿਆ ਬਾਤ ਹੈ ਜੀ, ਦੁਪੱਟੇ ਤੇ ਕੰਮ ਦੇਖੋ ਕਿੰਨਾ ਸੋਹਣਾ ਹੋਇਆ ਹੋਇਆ ਹੈ। ਤੇ ਆਹ ਆ ਗਿਆ ਜੀ ਨੈਕ ਵਰਕ। ਨੈਕ ਵਰਕ ਦੇ ਨਾਲ ਨਾਲ ਜਿਹੜਾ ਦੁਪੱਟਾ ਰਹੇਗਾ, ਉਹ ਆਏਗਾ ਜੀ ਇਸ ਤਰ੍ਹਾਂ। ਬਹੁਤ ਹੀ ਸੋਹਣਾ ਸੂਟ ਬਣਨਾ ਤੁਹਾਡਾ ਜੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਸੋਹਣੇ ਸੋਹਣੇ ਸੂਟ ਬਣਾਉਣੇ ਆ, ਗੋਠੀ ਵਾਲੀ ਸ਼ੋਪ ਤੇ ਇੱਕ ਵਾਰੀ ਜ਼ਰੂਰ ਆਓ ਜੀ। ਧੰਨਵਾਦ। ਲੋ ਜੀ, ਬਹੁਤ ਹੀ ਸੋਹਣਾ ਸੂਟ ਹੈ ਜਿਹੜਾ ਤੁਸੀਂ ਹੁਣੇ ਵੀਡੀਓ 'ਚ ਦੇਖਿਆ। ਦੁਪੱਟਾ ਬਹੁਤ ਹੀ ਘੈਂਟ ਆਇਆ ਇਹਦਾ, ਦੁਪੱਟਾ ਚੈੱਕ ਕਰ ਲਓ ਜੀ, ਪੂਰਾ ਫੈਂਸੀ ਦੁਪੱਟੇ ਦੇ ਨਾਲ ਸੂਟ ਮਿਲੇਗਾ ਜੀ ਤੁਹਾਨੂੰ। ਆ ਦੇਖੋ, ਕਿਆ ਬਾਤ ਹੈ ਜੀ, ਦੁਪੱਟਾ ਬਹੁਤ ਹੀ ਪਿਆਰਾ ਹੈ। ਤੇ ਵਰਕ ਵੀ ਚੈੱਕ ਕਰਾ ਦਿਓ ਵੀਰ ਜੀ, ਵਰਕ ਜਿਹੜਾ ਹੋਇਆ ਹੋਇਆ ਬਹੁਤ ਹੀ ਵਧੀਆ, ਬਰੀਕ ਵਰਕ, ਪਿੱਟੇ ਦਾ ਕੰਮ ਹੈ ਜੀ ਸਾਰਾ। ਆ ਘੇਰਾ ਦਿਖਾ ਦਿਓ ਭਾਜੀ, ਘੇਰੇ ਤੇ ਬਹੁਤ ਵਧੀਆ ਵਰਕ ਹੋਇਆ ਹੋਇਆ ਹੈ। ਤੇ ਬੇਸ ਜਿਹੜਾ ਹੈਗਾ ਜੀ ਪਿਓਰ ਆਰਗੈਨਿਕ ਦਾ। ਕਲਰ ਤੁਹਾਨੂੰ ਇਹਦੇ 'ਚ ਅਸੀਂ ਦੋ ਦਵਾਂਗੇ। ਆ ਚੈੱਕ ਕਰ ਲਓ ਜੀ, ਬਹੁਤ ਸੋਹਣਾ, ਦੂਸਰਾ ਕਲਰ ਵੀ ਬਹੁਤ ਪਿਆਰਾ ਹੈ। ਤੇ ਦੁਪੱਟਾ ਰਹਿਣ ਵਾਲਾ ਬਹੁਤ ਹੀ ਸੋਹਣਾ ਜੀ, ਪੂਰਾ ਫੈਂਸੀ ਦੁਪੱਟਾ ਹੈ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਬਣਾਉਣੇ ਆ, ਇੱਕ ਵਾਰੀ ਗੋਠੀ ਵਾਲੀ ਸ਼ੋਪ ਤੇ ਜ਼ਰੂਰ ਆਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।